ਸਰਪੰਚ ਸਾਹਿਬਾਨ, ਸਾਡੇ ਨਵੇਂ ਨਵੇਂ ਬਣੇ ਪ੍ਰਧਾਨ ਸਾਹਿਬ, ਮੇਰਾ ਛੋਟਾ ਵੀਰ ਬਿੱਟਾ, ਆਹ ਛੋਟੇ ਵੀਰ ਮੇਰੇ ਬੈਠੇ ਨੇ ਨਵੇਂ, ਜਿਹੜੀ ਪੂਰੀ ਉਹਨਾਂ ਦੀ ਟੀਮ ਐਮਸੀ ਬਣੇ ਨੇ, ਉਹ ਵੀ ਸਾਰੇ ਬੈਠੇ ਨੇ, ਤੇ ਸਮੁੱਚਾ ਸਟਾਫ, ਪ੍ਰਿੰਸੀਪਲ ਸਾਹਿਬਾਨ ਨਾਲ ਉਹਨਾਂ ਦਾ ਸਟਾਫ, ਤਾਂ ਪਿਆਰੇ ਬੱਚਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਹੋ। ਮੇਰੇ ਤੋਂ ਪਹਿਲਾਂ ਮੈਡਮ ਦੱਸ ਕੇ ਗਏ ਨੇ ਕਿ ਸਰਕਾਰ ਨੇ ਜੋ ਸਿੱਖਿਆ ਪ੍ਰਤੀ ਇੱਕ ਸਕੂਲਾਂ ਦੀ ਨੁਹਾਰ ਬਦਲੀ ਹੈ, ਤਾਂ ਬਹੁਤ ਖੁਸ਼ ਨੇ, ਸਟਾਫ ਵੀ ਖੁਸ਼ ਹੈ, ਬੱਚੇ ਵੀ ਖੁਸ਼ ਨੇ। ਸਾਰੇ ਪੰਜਾਬ 'ਚ ਗ੍ਰਾਂਟ ਦੀ ਗੱਲ ਕਰੀਏ ਤਾਂ ਗ੍ਰਾਂਟ ਤਾਂ ਬਹੁਤ ਪੰਜਾਬ 'ਚ ਪਿਛਲੇ ਦੋ ਤਿੰਨ ਸਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਕੂਲਾਂ 'ਚ ਜਿੰਨੀਆਂ ਗ੍ਰਾਂਟਸ ਆਈ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਭ ਤੋਂ ਵੱਡਾ ਯੋਗਦਾਨ ਸਟਾਫ ਦਾ ਹੁੰਦਾ ਹੈ। ਤਾਂ ਮੈਂ ਹੁਣ ਤੱਕ ਜਿੰਨੇ ਸਕੂਲਾਂ 'ਚ ਵੀ ਗਿਆ, ਇੰਨੇ ਵਧੀਆ ਢੰਗ ਲੱਗਿਆ। ਪਹਿਲਾਂ ਲੋਕ ਕਹਿੰਦੇ ਸੀ ਕਿ ਗ੍ਰਾਂਟ ਬਹੁਤ ਆਉਂਦੀ ਹੈ ਤੇ ਉਹਦਾ ਦੁਰਉਪਯੋਗ ਬਹੁਤ ਹੁੰਦਾ ਹੈ, ਸਕੂਲਾਂ 'ਚ ਲੱਗਦੀ ਨਹੀਂ, ਪਰ ਮੈਨੂੰ ਇੱਕ ਵੀ ਸਕੂਲ 'ਚ ਐਸਾ ਕੁਝ ਵੀ ਨਹੀਂ ਵੇਖਣ ਨੂੰ ਮਿਲਿਆ ਕਿ ਕੀਤੀ ਐ ਇਸ ਸਕੂਲ 'ਚ। ਅੱਜ senior secondary school boys Dera Baba Nanak ਚ ਮੈਂ ਆਇਆ। ਮੈਂ ਵੀ ਇਸ ਸਕੂਲ ਚ ਪੜ੍ਹ ਕੇ ਗਿਆ। ਸਾਹਮਣੇ ਮੇਰੇ ਪਿਆਰੇ ਬੱਚੇ ਬੈਠੇ ਆ। ਤੁਹਾਡੇ ਵਿੱਚੋਂ ਸਪੈਸ਼ਲ ਤੌਰ ਤੇ ਤੁਹਾਡੇ ਬੱਚਿਆਂ ਵਿੱਚੋਂ ਬਹੁਤ ਸਾਰੇ ਬੱਚੇ ਟੀਚਰ ਵੀ ਬਣਨਗੇ, ਵੱਡੇ ਵੱਡੇ ਅਫਸਰ ਵੀ ਬਣਨਗੇ, ਪਾਇਲਟ ਵੀ ਬਣਨਗੇ ਔਰ ਰਾਜਨੇਤਾ ਵੀ ਤੁਹਾਡੇ ਲੋਕਾਂ, ਤੁਹਾਡੇ ਬੱਚੇ।
ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਦੇ ਨਾਲ ਮਿਊਨਿਸਪਲ ਕਮੇਟੀ ਦੇ ਚੇਅਰਮੈਨ ਸ਼੍ਰੀ ਰਜੇਸ਼ ਕੁਮਾਰ ਸ਼ਰਮਾ ਜੀ, ਵਾਈਸ ਚੇਅਰਮੈਨ ਸ਼੍ਰੀ ਕੁਲਵਿੰਦਰ ਸਿੰਘ ਜੀ ਅਤੇ ਵੱਖ-ਵੱਖ ਵਾਰਡਸ ਤੋਂ ਆਏ ਐਮਸੀ ਸਾਹਿਬਾਨ ਦਾ ਮੈਂ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ, ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬॉयਜ਼, ਆਰਾਮ ਨਾਲ ਬੇਟਾ।
ਇੰਨੀ ਖੁਸ਼ੀ ਨਹੀਂ।
ਜੀ ਮੈਡਮ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਆਪਣੇ ਸਕੂਲੇ, ਜਿਹੜਾ ਐਮਐਲਏ ਸਾਹਿਬ ਆਇਆ ਸੀ, ਉਸ ਬਾਰੇ।
ਦੇਖੋ ਜੀ, ਸਰਕਾਰ ਨੇ ਇੱਕ ਮਿਸ਼ਨ ਚਲਾਇਆ ਜੇ ਸਿੱਖਿਆ ਕ੍ਰਾਂਤੀ। ਇਹ ਵੈਸੇ ਵੇਖਿਆ ਜਾਏ ਤਾਂ ਸਰਕਾਰ ਦਾ ਉਪਰਾਲਾ ਜਿਹੜਾ ਵਾ ਉਹ ਵਧੀਆ ਵਾ। ਇਹਦੇ ਵਿੱਚ ਚਲੋ ਅਸੀਂ ਆਪਣੇ ਜਿਹੜੇ ਹਲਕਾ ਵਿਧਾਇਕ ਆ ਜਾਂ ਹੋਰ ਲੋਕੀ ਆ, ਉਹਨਾਂ ਨਾਲ ਸਾਡੀ ਇੰਟਰੈਕਸ਼ਨ ਜਿਹੜੀ ਹੋ ਜਾਂਦੀ ਆ। ਇੰਟਰੈਕਸ਼ਨ ਹੋਣ ਦੇ ਨਾਲ ਆਪਾਂ ਜਿਹੜੀ ਵੀ ਆਪਣੀ ਜਿਹੜੀ ਗੱਲ ਉਹਨਾਂ ਨੂੰ ਕਹਿਣੀ ਹੋਏਗੀ, ਉਹ ਆਪਾਂ ਉਹਨਾਂ ਨੂੰ ਡਾਇਰੈਕਟਲੀ ਕਹਿ ਸਕਦੇ ਹਾਂ। ਬਾਕੀ ਚਲੋ ਸਕੂਲਾਂ ਦੀ ਨੁਹਾਰ ਜਿਹੜੀ ਆ ਉਹ ਬਦਲੀ ਆ, ਸਕੂਲ ਜਿਹੜੇ ਆ ਉਹ ਅਪਗ੍ਰੇਡ ਹੋਏ ਆ। ਹੁਣ ਆਪਣੇ ਸਰਕਾਰੀ ਸਕੂਲਾਂ 'ਚ ਉਹ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਜਿਹੜੇ ਆ ਉਹ ਮਾਤ ਦੇ ਰਹੇ ਨੇ। ਅਤੇ ਮੈਂ ਕਹਿੰਦੀ ਹਾਂ ਚਲੋ ਵਧੀਆ ਇੱਕ ਮਿਸ਼ਨ ਜਿਹੜਾ ਸਿੱਖਿਆ ਕ੍ਰਾਂਤੀ ਜਿਹੜਾ ਵਾ ਉਹ ਚਲਾਇਆ ਵਾ, ਜਿਹਦੇ ਵਿੱਚ ਬੱਚਿਆਂ ਦੀ all round development plus infrastructure 'ਤੇ ਜ਼ੋਰ ਦਿੱਤਾ ਗਿਆ।
ਇਸ ਵੇਲੇ ਤੁਹਾਡੇ ਸਕੂਲ ਦੇ ਬੱਚਿਆਂ ਦੇ ਜਿਹੜੀ ਗਿਣਤੀ ਕਿੰਨੀ ਹੈ?
ਇਸ ਟਾਈਮ ਜਿਹੜੇ ਆ ਸਾਡੇ ਨੌਵੀਂ ਅਤੇ ਦਸਵੀਂ ਦੇ ਬੱਚੇ ਜਿਹੜੇ ਆ ਉਹ ਜਾ ਚੁੱਕੇ ਨੇ, ਪਰ ਫਿਰ ਵੀ ਸਾਡੇ ਕੋਲ ਇਸ ਟਾਈਮ ਉਹਨਾਂ ਦੇ ਜਾਣ ਦੇ ਬਾਵਜੂਦ ਵੀ ਨਵੀਆਂ ਐਡਮਿਸ਼ਨਾਂ ਹੋ ਰਹੀਆਂ ਹਨ ਅਤੇ ਇਸ ਟਾਈਮ ਸਾਡੇ ਸਕੂਲ ਦੇ ਵਿੱਚ ਤਿੰਨ ਸੌ ਸੱਠ ਬੱਚੇ ਆ। ਅਧਿਆਪਕ ਜਿਹੜੇ ਆ ਉਹ ਥੋੜ੍ਹੀ ਬਹੁਤ ਥੋੜ੍ਹੀ ਬਹੁਤੀ ਜਿਹੜੀ ਅਧਿਆਪਕਾਂ ਦੀ ਜਿਹੜੀ ਆ ਉਹ ਘਾਟ ਜਿਹੜੀ ਆ ਹੈਗੀ, ਉਹ ਅਸੀਂ ਮੰਗ ਪੱਤਰ ਜਿਹੜਾ ਵਾ ਉਹ ਐਮ ਐਲ ਏ ਸਾਹਿਬ ਨੂੰ ਜਿਹੜਾ ਵਾ ਦਿੱਤਾ ਅਤੇ ਸਾਨੂੰ ਆਸ ਆ ਕਿ ਉਹ ਸਾਡੇ ਮੰਗ ਪੱਤਰ ਦੇ ਉੱਤੇ ਜਿਹੜਾ ਵਾ ਵਿਚਾਰ ਕਰਕੇ ਸਾਨੂੰ ਪੂਰੀ ਜਿਹੜੇ ਟੀਚਰ ਜਿਹੜੇ ਪ੍ਰੋਵਾਈਡ ਕਰਨਗੇ। ਪਰ ਮੇਰਾ ਸਟਾਫ ਇੰਨਾ ਮਿਹਨਤੀ ਆ ਕਿ ਜਿਹੜੇ ਸਾਡੇ ਕੋਲ ਥੋੜ੍ਹੀਆਂ ਬਹੁਤੀਆਂ ਪੋਸਟਾਂ ਘੱਟ ਆ, ਉਹ ਉਹਨਾਂ ਦੀ ਕਮੀ ਜਿਹੜੀ ਆ ਮੈਨੂੰ ਮਹਿਸੂਸ ਨਹੀਂ ਹੋਣ ਦਿੰਦੇ ਅਤੇ ਮੇਰੇ ਨਾਲ ਹਮੇਸ਼ਾ ਮੋਢੇ 'ਤੇ ਮੋਢਾ ਮਿਲਾ ਕੇ ਮੇਰੇ ਨਾਲ ਚੱਲਦੇ ਨੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹਾਂਗਾ ਜੋ ਅੱਜ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਰਹੇ?
ਦੇਖੋ, ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਰਕਾਰੀ ਸਕੂਲ ਜਿਹੜੇ ਆ ਉਹ ਇਸ ਟਾਈਮ ਪ੍ਰਾਈਵੇਟ ਸਕੂਲਾਂ ਤੋਂ ਉੱਪਰ ਜਾ ਰਹੇ ਨੇ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਸਾਡੇ ਸਕੂਲ 'ਚੋਂ ਬੱਚੇ ਪੜ੍ਹ ਕੇ ਜਿਹੜੇ ਡਾਕਟਰ ਬਣੇ ਆ, ਸਾਡੇ ਸਕੂਲ 'ਚੋਂ ਹੀ ਬੱਚੇ ਪੜ੍ਹ ਕੇ ਕੋਈ ਇੰਜੀਨੀਅਰ ਬਣੇ ਆ ਔਰ ਹੋਰ ਵੀ ਵੱਡੀਆਂ ਵੱਡੀਆਂ ਪੋਸਟਾਂ 'ਤੇ ਬੱਚੇ ਜਿਹੜੇ ਆ ਉਹ ਲੱਗੇ ਆ। ਅਤੇ ਮੈਂ ਮਾਪਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਭੇਜੋ। ਜੇ ਉਹ ਭੇਜਣਗੇ ਤਾਂ ਤਾਂ ਹੀ ਉਹਨਾਂ ਨੂੰ ਸਕੂਲ ਦੇ ਜਿਹੜਾ ਵਾ ਸਾਰੀਆਂ ਜਿਹੜੀਆਂ ਸਕੂਲ 'ਚ ਫੈਸਿਲਿਟੀਆਂ ਉਹਨਾਂ ਦੇ ਬਾਰੇ ਜਿਹੜੀ ਉਹਨਾਂ ਨੂੰ ਨੌਲੇਜ ਹੋਏਗੀ ਅਤੇ ਬੱਚੇ ਜਿਹੜੇ ਉਹਨਾਂ ਦੇ ਹੋਰ ਅੱਗੇ ਜਾਣ।